ਆਫਿਸ ਗੁਰਦਾਸਪੁਰ ਵਿਖੇ ਮੈਂ ਅੱਜ ਚੈਕਿੰਗ ਕੀਤੀ ਹੈ, ਅਚਨਚੇਤ ਚੈਕਿੰਗ, ਕਿ ਕਿਸੇ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ, ਉਹ ਬਖਸ਼ੀ ਨਹੀਂ ਜਾਏਗੀ। ਲੋਕਾਂ ਨੂੰ ਸੁਣਨਾ, ਅੱਜ ਮੈਂ ਇਹਨਾਂ ਨੂੰ ਸੁਣਿਆ, ਹੁਣ ਸਪੈਸ਼ਲੀ ਮੈਂ ਇਹਨਾਂ ਨੂੰ ਫਿਰ ਕਿਹਾ ਕਿ ਕਿਸੇ ਤਰ੍ਹਾਂ ਦੇ ਕਿਸੇ ਨੇ ਕੋਈ ਪੈਸੇ ਮੰਗਿਆ ਤੇ ਦੱਸੋ। ਬੜੀ ਮਨ ਨੂੰ ਖੁਸ਼ੀ ਹੈ ਕਿ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਕੋਈ ਪੈਸਾ ਨਹੀਂ ਹੋਇਆ, ਸਾਡਾ ਉਸੇ ਵੇਲੇ ਕੰਮ ਹੋ ਗਿਆ। ਤੇ ਅੱਜ ਦੀ ਚੈਕਿੰਗ ਦਾ ਸਾਡਾ ਇੱਕੋ ਹੀ ਮੰਤਵ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਲਈ ਕੰਮ ਕਰਨਾ, ਸਾਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ, ਲੋਕਾਂ ਦੀ ਭਲਾਈ ਲਈ ਕੰਮ ਕਰਨਾ। ਆਫਿਸ ਗੁਰਦਾਸਪੁਰ ਵਿਖੇ ਮੈਂ ਅੱਜ ਚੈਕਿੰਗ ਕੀਤੀ ਹੈ, ਅਚਨਚੇਤ ਚੈਕਿੰਗ। ਮੈਂ ਹਮੇਸ਼ਾ ਸਰਕਾਰ ਦਾ ਮੇਨ ਜਿਹੜਾ ਟੀਚਾ ਹੈ ਕਿ ਕਿਸੇ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ, ਉਹ ਬਖਸ਼ੀ ਨਹੀਂ ਜਾਏਗੀ। ਕੋਈ ਵੀ ਬੰਦਾ ਕਰਪਟ, ਜੇ ਕਰਪਸ਼ਨ ਮੰਗਦਾ ਜਾਂ ਪੈਸੇ ਲੈਂਦਾ, ਉਹਨੂੰ ਛੱਡਿਆ ਨਹੀਂ ਜਾਏਗਾ। ਅੱਜ ਸਾਡੇ ਕੋਲ ਹੀ ਸਾਡੇ ਵੀਰ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਬੁਲਾ ਕੇ ਪਹਿਲਾਂ ਤਾਂ ਮੈਂ ਉੱਥੇ ਦਫ਼ਤਰ ਰਜਿਸਟਰ ਵੇਖਿਆ ਕਿ ਵਾਕਈ ਇਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਹੋਈਆਂ ਕਿ ਨਹੀਂ ਹੋਈਆਂ। ਅੱਜ ਸਵੇਰ ਤੱਕ ਮੈਂ ਸਾਰਾ ਬਾਹਰ ਵੀ ਦੇਖਿਆ, ਕੋਈ ਵੀ ਸਾਡਾ ਕਿਸੇ ਤਰ੍ਹਾਂ ਦਾ ਕੋਈ ਬੈਨੀਫੀਸ਼ੀਅਰੀ ਜਿਹੜਾ ਹੈ, ਉਹ ਬਾਹਰ ਵੇਟਿੰਗ ਲਿਸਟ 'ਚ ਨਹੀਂ ਹੈ। ਛੇ ਰਜਿਸਟਰੀਆਂ ਇਹਨਾਂ ਨੇ ਕਰਕੇ ਉਹਨਾਂ ਨੂੰ ਆਨਲਾਈਨ ਕਰਨ ਦਾ ਕੰਮ ਚੱਲ ਰਿਹਾ ਹੈ। ਸਪੈਸ਼ਲ ਜਿਹੜੀ ਜ਼ਰੂਰੀ ਗੱਲ ਹੈ, ਲੋਕਾਂ ਨੂੰ ਸੁਣਨਾ, ਅੱਜ ਮੈਂ ਇਹਨਾਂ ਨੂੰ ਸੁਣਿਆ, ਹੁਣ ਸਪੈਸ਼ਲੀ ਮੈਂ ਇਹਨਾਂ ਨੂੰ ਫਿਰ ਕਿਹਾ ਕਿ ਕਿਸੇ ਤਰ੍ਹਾਂ ਦੇ ਕਿਸੇ ਨੇ ਕੋਈ ਪੈਸੇ ਮੰਗਿਆ ਤੇ ਦੱਸੋ। ਬੜੀ ਮਨ ਨੂੰ ਖੁਸ਼ੀ ਹੈ ਕਿ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਕੋਈ ਪੈਸਾ ਨਹੀਂ ਹੋਇਆ, ਸਾਡਾ ਉਸੇ ਵੇਲੇ ਕੰਮ ਹੋ ਗਿਆ। ਤੇ ਅੱਜ ਦੀ ਚੈਕਿੰਗ ਦਾ ਸਾਡਾ ਇੱਕੋ ਹੀ ਮੰਤਵ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਲਈ ਕੰਮ ਕਰਨਾ, ਸਾਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ, ਲੋਕਾਂ ਦੀ ਭਲਾਈ ਲਈ ਕੰਮ ਕਰਨਾ। ਤੇ ਮੇਰੇ ਨਾਲ ਨਿਆਬ ਵੀ ਬੈਠੇ ਤੇ ਇਹ ਮੇਰੇ ਜਿਹੜੇ ਬਾਕੀ ਸਬ ਡਿਵੀਜ਼ਨਸ ਹੈ, ਅਸੀਂ ਐਸਡੀਐਮਸ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਆਪਣੇ ਆਪਣੇ ਦਫ਼ਤਰ ਜਿਹੜੇ ਸਬ ਐਸਆਰ ਆਫਿਸ ਤੁਹਾਡੇ ਅਧੀਨ ਆਉਂਦੇ ਆ, ਚੈੱਕ ਕਰੋ। ਪਲੱਸ ਅਸੀਂ ਵੀ ਉੱਥੇ ਵੀ ਕਰਾਂਗੇ, ਅਚਨਚੇਤ ਚੈਕਿੰਗ ਕਰਾਂਗੇ। ਜੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਰਪਸ਼ਨ ਦਾ ਕੇਸ ਸਾਹਮਣੇ ਆਇਆ, ਉਹਨੂੰ ਬਿਲਕੁਲ ਵੀ ਛੱਡਿਆ ਨਹੀਂ ਜਾਏਗਾ, ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਸ ਤੋਂ ਇਲਾਵਾ ਮੇਰੀ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਦਫ਼ਤਰ ਜਾ ਕੇ ਪੂਰੇ ਜਿਹੜੇ ਦਸਤਾਵੇਜ਼ ਆ ਮੁਕੰਮਲ ਲੈ ਕੇ ਜਾਓ, ਤਾਂ ਕਿ ਤੁਹਾਨੂੰ ਵੀ ਬਾਰ-ਬਾਰ ਗੇੜੇ ਨਾ ਮਾਰਨੇ ਪੈਣ। ਹਾਂ, ਜੇ ਉਸ ਤੋਂ ਬਾਅਦ ਜੇ ਤੁਸੀਂ ਦਸਤਾਵੇਜ਼ ਲੈ ਕੇ ਜਾਂਦੇ ਹੋ, ਕਿਸੇ ਦੀ ਖੱਜਲ ਖਰਾਬੀ ਹੁੰਦੀ ਹੈ, ਤਾਂ ਸਾਨੂੰ ਦੱਸਿਆ ਜਾਵੇ, ਅਸੀਂ ਸਖਤ ਤੋਂ ਸਖਤ ਜਿਹੜਾ ਹੈ ਉਹ ਐਕਸ਼ਨ ਲਵਾਂਗੇ। ਮਿਹਰਬਾਨੀ। ਆਫਿਸ ਗੁਰਦਾਸਪੁਰ ਵਿਖੇ ਮੈਂ ਅੱਜ ਚੈਕਿੰਗ ਕੀਤੀ ਹੈ, ਅਚਨਚੇਤ ਚੈਕਿੰਗ। ਮੈਂ ਹਮੇਸ਼ਾ ਸਰਕਾਰ ਦਾ ਮੇਨ ਜਿਹੜਾ ਟੀਚਾ ਹੈ ਕਿ ਕਿਸੇ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ, ਉਹ ਬਖਸ਼ੀ ਨਹੀਂ ਜਾਏਗੀ। ਕੋਈ ਵੀ ਬੰਦਾ ਕਰਪਟ, ਜੇ ਕਰਪਸ਼ਨ ਮੰਗਦਾ ਜਾਂ ਪੈਸੇ ਲੈਂਦਾ, ਉਹਨੂੰ ਛੱਡਿਆ ਨਹੀਂ ਜਾਏਗਾ। ਅੱਜ ਸਾਡੇ ਕੋਲ ਹੀ ਸਾਡੇ ਵੀਰ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਬੁਲਾ ਕੇ ਪਹਿਲਾਂ ਤਾਂ ਮੈਂ ਉੱਥੇ ਦਫ਼ਤਰ ਰਜਿਸਟਰ ਵੇਖਿਆ ਕਿ ਵਾਕਈ ਇਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਹੋਈਆਂ ਕਿ ਨਹੀਂ ਹੋਈਆਂ। ਅੱਜ ਸਵੇਰ ਤੱਕ ਮੈਂ ਸਾਰਾ ਬਾਹਰ ਵੀ ਦੇਖਿਆ, ਕੋਈ ਵੀ ਸਾਡਾ ਕਿਸੇ ਤਰ੍ਹਾਂ ਦਾ ਕੋਈ ਬੈਨੀਫੀਸ਼ੀਅਰੀ ਜਿਹੜਾ ਹੈ, ਉਹ ਬਾਹਰ ਵੇਟਿੰਗ ਲਿਸਟ 'ਚ ਨਹੀਂ ਹੈ। ਛੇ ਰਜਿਸਟਰੀਆਂ ਇਹਨਾਂ ਨੇ ਕਰਕੇ ਉਹਨਾਂ ਨੂੰ ਆਨਲਾਈਨ ਕਰਨ ਦਾ ਕੰਮ ਚੱਲ ਰਿਹਾ ਹੈ। ਸਪੈਸ਼ਲ ਜਿਹੜੀ ਜ਼ਰੂਰੀ ਗੱਲ ਹੈ, ਲੋਕਾਂ ਨੂੰ ਸੁਣਨਾ, ਅੱਜ ਮੈਂ ਇਹਨਾਂ ਨੂੰ ਸੁਣਿਆ, ਹੁਣ ਸਪੈਸ਼ਲੀ ਮੈਂ ਇਹਨਾਂ ਨੂੰ ਫਿਰ ਕਿਹਾ ਕਿ ਕਿਸੇ ਤਰ੍ਹਾਂ ਦੇ ਕਿਸੇ ਨੇ ਕੋਈ ਪੈਸੇ ਮੰਗਿਆ ਤੇ ਦੱਸੋ। ਬੜੀ ਮਨ ਨੂੰ ਖੁਸ਼ੀ ਹੈ ਕਿ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਕੋਈ ਪੈਸਾ ਨਹੀਂ ਹੋਇਆ, ਸਾਡਾ ਉਸੇ ਵੇਲੇ ਕੰਮ ਹੋ ਗਿਆ। ਤੇ ਅੱਜ ਦੀ ਚੈਕਿੰਗ ਦਾ ਸਾਡਾ ਇੱਕੋ ਹੀ ਮੰਤਵ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਲਈ ਕੰਮ ਕਰਨਾ, ਸਾਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ, ਲੋਕਾਂ ਦੀ ਭਲਾਈ ਲਈ ਕੰਮ ਕਰਨਾ। ਤੇ ਮੇਰੇ ਨਾਲ ਨਿਆਬ ਵੀ ਬੈਠੇ ਤੇ ਇਹ ਮੇਰੇ ਜਿਹੜੇ ਬਾਕੀ ਸਬ ਡਿਵੀਜ਼ਨਸ ਹੈ, ਅਸੀਂ ਐਸਡੀਐਮਸ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਆਪਣੇ ਆਪਣੇ ਦਫ਼ਤਰ ਜਿਹੜੇ ਸਬ ਐਸਆਰ ਆਫਿਸ ਤੁਹਾਡੇ ਅਧੀਨ ਆਉਂਦੇ ਆ, ਚੈੱਕ ਕਰੋ। ਪਲੱਸ ਅਸੀਂ ਵੀ ਉੱਥੇ ਵੀ ਕਰਾਂਗੇ, ਅਚਨਚੇਤ ਚੈਕਿੰਗ ਕਰਾਂਗੇ। ਜੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਰਪਸ਼ਨ ਦਾ ਕੇਸ ਸਾਹਮਣੇ ਆਇਆ, ਉਹਨੂੰ ਬਿਲਕੁਲ ਵੀ ਛੱਡਿਆ ਨਹੀਂ ਜਾਏਗਾ, ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਸ ਤੋਂ ਇਲਾਵਾ ਮੇਰੀ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਦਫ਼ਤਰ ਜਾ ਕੇ ਪੂਰੇ ਜਿਹੜੇ ਦਸਤਾਵੇਜ਼ ਆ ਮੁਕੰਮਲ ਲੈ ਕੇ ਜਾਓ, ਤਾਂ ਕਿ ਤੁਹਾਨੂੰ ਵੀ ਬਾਰ-ਬਾਰ ਗੇੜੇ ਨਾ ਮਾਰਨੇ ਪੈਣ। ਹਾਂ, ਜੇ ਉਸ ਤੋਂ ਬਾਅਦ ਜੇ ਤੁਸੀਂ ਦਸਤਾਵੇਜ਼ ਲੈ ਕੇ ਜਾਂਦੇ ਹੋ, ਕਿਤੇ ਖੱਜਲ ਖਰਾਬੀ ਹੁੰਦੀ ਹੈ ਤਾਂ ਸਾਨੂੰ ਦੱਸਿਆ ਜਾਵੇ, ਅਸੀਂ ਸਖਤ ਤੋਂ ਸਖਤ ਜਿਹੜਾ ਹੈ ਉਹ ਐਕਸ਼ਨ ਲਵਾਂਗੇ। ਮਿਹਰਬਾਨੀ।